ਜਿਹੜੀ ਦਾਜ ਪਿੱਛੇ ਨੇਹਾ ਭੈਣ ਮਾਰੀ ਹੈ ਨਾ, ਤੇ ਉਹਦੇ ਕੇਸ ਦੇ ਵਿੱਚ ਸੁਣਨ 'ਚ ਇਹ ਆਇਆ ਕਿ ਉਹਦਾ ਜਿਹੜਾ ਤਾਇਆ ਸਹੁਰਾ ਸੀ ਨਾ, ਉਹ ਵੀ ਇਨਵੋਲਵ ਆ, ਮਤਲਬ ਉਹਨੂੰ ਮਾਰਨ ਦੇ ਵਿੱਚ ਉਹ ਵੀ ਇਨਵੋਲਵ ਆ। ਉਹਨੇ ਵੀ ਕੁਝ ਕੁ ਤਾਂ ਰੋਲ ਅਦਾ ਕੀਤਾ ਹੀ ਆ, ਹਨਾ, ਉਹਦੀ ਮੌਤ ਦੇ ਵਿੱਚ। ਤਾਂ ਇੱਥੋਂ ਇਹ ਸਾਬਿਤ ਹੁੰਦਾ ਹੈ ਕਿ ਸਾਡੇ ਪਿੰਡਾਂ ਦੇ, ਜਾਂ ਆਪਾਂ ਕਹਿ ਲਈਏ ਕਿ ਅਨਪੜ੍ਹ ਭੋਲੇ ਭਾਲੇ ਲੋਕ ਹੁੰਦੇ ਆ ਨਾ ਜਿਹੜੇ ਪਿੰਡਾਂ ਦੇ, ਉਹ ਇਹੋ ਜਿਹੇ ਹੈਵਾਨਾਂ ਤੋਂ 100 ਗੁਣਾ ਚੰਗੇ ਆ। ਕਿਉਂਕਿ ਮੈਂ ਦੇਖਿਆ ਸਾਡੇ ਚਾਚੇ ਸਹੁਰੇ, ਤਾਏ ਸਹੁਰੇ, ਹਨਾ, ਮਤਲਬ ਜਿਨ੍ਹਾਂ ਨੇ ਬਾਰ ਚ ਆ ਕੇ ਪਹਿਲਾਂ ਆਵਾਜ਼ ਮਾਰਨੀ ਆ ਵੀ ਕੁੜੇ ਤੇਰਾ ਪਾਪਾ ਘਰੇ ਆ, ਭਾਈ ਤੇਰਾ ਪਾਪਾ ਘਰੇ ਆ, ਜੇ ਕਹਾਂਗੇ ਵੀ ਹਾਂ ਚਾਚਾ ਜੀ ਘਰੇ ਆ, ਤਾਂ ਉਹ ਆ ਕੇ ਮੰਜੇ ਤੇ ਬੈਠਣ ਦੀ ਹਿੰਮਤ ਕਰਦੇ ਆ। ਤੇ ਜੇ ਉਹਨਾਂ ਨੂੰ ਐਂ ਕਹਿ ਦਈਏ ਨਾ ਵੀ ਨਹੀਂ ਚਾਚਾ ਜੀ, ਪਾਪਾ ਤਾਂ ਹੈ ਨਹੀਂ, ਹਨਾ, ਤਾਂ ਉਹ ਹਿੰਮਤ ਵੀ ਨਹੀਂ ਕਰਦੇ ਨੂੰਹਾਂ ਕੋਲੇ ਵੀ ਅੰਦਰ ਆ ਕੇ ਮੰਜੇ ਤੇ ਬੈਠ ਜਾਣ। ਤੇ ਇੱਕ ਇਹੋ ਜਿਹੇ ਚਾਚੇ ਤਾਏ ਸਹੁਰੇ ਹੁੰਦੇ ਨੇ, ਤੇ ਇੱਕ ਨੇਹਾ ਭੈਣ ਦੇ ਚਾਚੇ ਤਾਏ ਸਹੁਰੇ ਸੀ ਜਿਨ੍ਹਾਂ ਨੇ ਸਾਥ ਦਿੱਤਾ ਉਸ ਕੁੜੀ ਨੂੰ ਮਾਰਨ ਦੇ ਵਿੱਚ। ਤਾਂ ਸੋਚੋ ਵੀ ਇੱਕ ਐਜੂਕੇਸ਼ਨ ਤੁਹਾਡੀ ਮੈਂਟੈਲਿਟੀ ਚੇਂਜ ਨਹੀਂ ਕਰ ਸਕਦੀ। ਐਜੂਕੇਸ਼ਨ ਨਾਲ ਤੁਸੀਂ ਹੋ ਸਕਦਾ ਬਹੁਤ ਵੱਡੇ ਗਿਆਨੀ ਮਹਾਤਮਾ ਬਣ ਜਾਓ, ਪਰ ਐਜੂਕੇਸ਼ਨ ਤੁਹਾਡੇ ਅੰਦਰਲਾ ਜਾਨਵਰ ਨਹੀਂ ਮਾਰ ਸਕਦੀ। ਐਜੂਕੇਸ਼ਨ ਤੁਹਾਡੀ ਹੈਵਾਨੀਅਤ ਨਹੀਂ ਮਾਰ ਸਕਦੀ। ਐਜੂਕੇਸ਼ਨ ਤੁਹਾਡੀ ਇੱਥੋਂ ਦੀ ਜਿਹੜੀ ਸਿੱਕ ਮੈਂਟੈਲਿਟੀ ਆ, ਮਾੜੀ ਸੋਚ ਆ, ਐਜੂਕੇਸ਼ਨ ਕਦੇ ਉਹਨੂੰ ਚੇਂਜ ਨਹੀਂ ਕਰ ਸਕਦੀ। ਕਿਉਂਕਿ ਜਿਹੜੇ ਕ੍ਰਾਈਮ ਹੁੰਦੇ ਨੇ, ਜਿਵੇਂ ਇੱਕ ਸ਼ਰਧਾ ਕੁੜੀ ਮਾਰੀ ਸੀ ਉਹਦੇ ਪ੍ਰੇਮੀ ਨੇ, ਹਨਾ, ਫਰਿੱਜ 'ਚ ਰੱਖੀ ਸੀ 35 ਟੁਕੜੇ ਕਰਕੇ, ਉਹ ਬਹੁਤ ਐਜੂਕੇਟਡ ਸੀਗਾ। ਤਾਂ ਇਹ ਨਹੀਂ ਹੁੰਦਾ ਕਿ ਜਿਹੜਾ ਬੰਦਾ ਐਜੂਕੇਟਡ ਆ, ਹਨਾ, ਉਹ ਬੰਦਾ ਕੋਈ ਗੁਨਾਹ ਹੀ ਨਹੀਂ ਕਰਦਾ। ਕਈ ਵਾਰ ਇੱਕ ਅਨਪੜ੍ਹ ਤੇ ਆਮ ਭੋਲਾ ਭਾਲਾ ਦਿਖਣ ਵਾਲਾ ਇਨਸਾਨ ਵੀ ਗੁਨਾਹਗਾਰ ਹੁੰਦਾ, ਤੇ ਕਈ ਵਾਰ ਬਹੁਤ ਪੜ੍ਹੇ ਲਿਖੇ ਬੰਦੇ ਦੀ ਵੀ ਬਹੁਤ ਉੱਚੀ ਸੋਚ ਹੁੰਦੀ ਆ। ਪਰ ਆਪਾਂ ਇੱਕ ਲੇਬਲ ਨਹੀਂ ਲਗਾ ਸਕਦੇ ਕਿ ਜਿਹੜਾ ਅਨਪੜ੍ਹ ਆ ਉਹ ਹੈਵਾਨ ਹੀ ਹੁੰਦਾ, ਜਿਹੜਾ ਪੜ੍ਹਿਆ ਲਿਖਿਆ ਉਹ ਬਹੁਤ ਵੱਡਾ ਗਿਆਨੀ ਮਹਾਤਮਾ ਹੀ ਹੁੰਦਾ। ਸ਼ੈਤਾਨ, ਅੰਦਰਲਾ ਸ਼ੈਤਾਨ ਕਿਹੜੇ ਵੇਲੇ ਕੀ ਚ ਜਾਗ ਪਏ, ਇਹਦਾ ਕੋਈ ਪਤਾ ਨਹੀਂ ਹੁੰਦਾ ਤੇ ਇਹਦੇ ਬਾਰੇ ਕੋਈ ਕੁਝ ਨਹੀਂ ਕਹਿ ਸਕਦਾ। ਸੋ ਬੰਦੇ ਦੀ ਐਜੂਕੇਸ਼ਨ ਨੂੰ ਦੇਖ ਕੇ ਜੱਜ ਨਹੀਂ ਕਰਨਾ ਚਾਹੀਦਾ, ਬੰਦੇ ਦਾ ਵਿਵਹਾਰ ਕਿਵੇਂ ਦਾ ਹੈ, ਹਨਾ। ਮੈਨੂੰ ਮੇਰੇ ਮਤਲਬ ਕੁਝ ਕੁ ਲੋਕ ਹੁੰਦੇ ਨੇ, ਲੋਕਾਂ ਨੂੰ ਕਿਸੇ ਹੋਰ ਚੀਜ਼ ਤੋਂ ਜੱਜ ਕਰਦੇ ਆ। ਕੁਝ ਕੁ ਲੋਕਾਂ ਦਾ ਇਹ ਹੁੰਦਾ ਕਿ ਬੰਦੇ ਨੂੰ ਕੱਪੜੇ ਲੀੜੇ ਤੋਂ ਜੱਜ ਕਰਦੇ ਆ ਵੀ ਇਹ ਕਿਸ ਲੈਵਲ ਤੇ ਸਟੈਂਡ ਕਰਦਾ, ਹਨਾ। ਤਾਂ ਮੇਰਾ ਇਹ ਹੁੰਦਾ, ਮਤਲਬ ਮੈਂ ਆਪਦੀ ਗੱਲ ਕਰਾਂ ਤਾਂ ਮੈਨੂੰ ਇਹ ਹੁੰਦਾ ਕਿ ਮੈਂ ਜੱਜ ਕਰਦੀ ਆ ਕਿ ਇੱਕ ਬੰਦੇ ਦਾ, ਇੱਕ ਔਰਤ ਦਾ ਜਾਨਵਰਾਂ ਨਾਲ ਵਿਵਹਾਰ ਕਿਵੇਂ ਦਾ, ਹਨਾ। ਜਿਹੜੇ ਇਨਸਾਨ ਦੇ ਵਿੱਚ ਜਾਨਵਰਾਂ ਪ੍ਰਤੀ ਦਇਆ ਨਾ, ਉਹੀ ਇਨਸਾਨ ਅੱਜ ਕੱਲ੍ਹ ਇਨਸਾਨਾਂ ਪ੍ਰਤੀ ਮਤਲਬ ਮਾੜੀ ਮੋਟੀ ਦਇਆ ਰੱਖਦਾ। ਜਿਹੜਾ ਇਨਸਾਨ ਜਾਨਵਰਾਂ ਨੂੰ ਇਹ ਕਹਿੰਦਾ ਨਾ ਵੀ ਮੈਂ ਮਾਰਦਾ, ਵੱਢਦਾ, ਕੁੱਟਦਾ, ਇਹ ਇੱਥੇ ਬੈਠ ਕਿਉਂ ਗਏ, ਇਹਨਾਂ ਨੇ ਇੱਥੇ ਲੈਟਰਿਨ ਕਿਉਂ ਕਰਤੀ, ਤਾਂ ਮੈਨੂੰ ਲੱਗਦਾ ਵੀ ਉਹ ਬੰਦੇ ਦੇ ਵਿੱਚ ਇੱਕ ਇਹੋ ਜਿਹਾ ਹੈਵਾਨ ਛੁਪਿਆ ਹੁੰਦਾ ਨਾ ਵੀ ਉਹ ਬੰਦਾ ਕਿਸੇ ਦਾ ਸਕਾ ਨਹੀਂ ਹੋ ਸਕਦਾ। ਮੈਂ ਲੋਕਾਂ ਦਾ ਨਾ ਜਾਨਵਰਾਂ ਨਾਲ ਵਿਵਹਾਰ ਤੋਂ ਉਹਨਾਂ ਨੂੰ ਜੱਜ ਕਰਦੀ ਆ। ਮੇਰੇ ਵੱਲੋਂ ਉਹ ਬੰਦਾ ਕੋਈ ਝੁੱਗੀ ਝੋਪੜੀ ਵਾਲਾ, ਮੇਰੇ ਵੱਲੋਂ ਉਹ ਬੰਦਾ ਕਿਸੇ ਮਹਿਲ ਮੁਨਾਰੇ ਵਾਲਾ, ਮਤਲਬ ਹੀ ਨਹੀਂ ਹੈਗੀ ਕਿ ਮੈਂ ਉਹਨੂੰ ਇੱਜ਼ਤ ਦੇ ਦਾਂ, ਜਦੋਂ ਤੱਕ ਉਹ ਜਾਨਵਰਾਂ ਦੇ ਡੰਡਾ ਮਾਰਨਾ, ਮੈਂ ਉਹਨੂੰ ਇਹ ਵੇਖ ਲਾਂ ਵੀ ਇਹ ਜਾਨਵਰਾਂ ਨੂੰ ਪਿਆਰ ਕਰਦਾ, ਉਹਨਾਂ ਦੇ ਡੰਡੇ ਨਹੀਂ ਮਾਰਦਾ। ਮੈਂ ਇਸ ਜਗ੍ਹਾ ਤੋਂ ਬੰਦੇ ਨੂੰ ਜੱਜ ਕਰਦੀ ਹਾਂ। ਹਰ ਕਿਸੇ ਦਾ ਆਪਣਾ ਹੁੰਦਾ ਏ, ਪਰ ਮੈਨੂੰ ਇਹ ਲੱਗਦਾ ਕਿ ਦਇਆ ਹੋਣੀ ਤੁਹਾਡੇ 'ਚ ਜ਼ਰੂਰੀ ਹੈ। ਜਿਹੜੇ ਇਨਸਾਨ 'ਚ ਦਇਆ ਏ, ਉਹ ਇੱਕ ਬੈਸਟ ਪਰਸਨ ਹੁੰਦਾ, ਇੱਕ ਬੈਸਟ ਇਨਸਾਨ ਹੁੰਦਾ। ਸੋ ਬੰਦੇ ਪਰਖਣ 'ਚ ਗਲਤੀ ਨਾ ਕਰਿਆ ਕਰੋ। ਆਪਣੇ ਆਲੇ ਦੁਆਲੇ ਬਹੁਤ ਹੈਵਾਨ ਘੁੰਮਦੇ ਨੇ, ਤਾਂ ਛੋਟੀਆਂ-ਛੋਟੀਆਂ ਚੀਜ਼ਾਂ ਨੋਟ ਕਰਿਆ ਕਰੋ, ਕਿਉਂਕਿ ਇਹ ਕਲਯੁਗ ਚੱਲ ਰਿਹਾ। ਇੱਥੇ ਸਭ ਤੋਂ ਜ਼ਿਆਦਾ ਵਹਿਸ਼ੀ ਦਰਿੰਦੇ ਜਿਹੜੇ ਹੁੰਦੇ ਨੇ, ਜੋ ਤੁਹਾਨੂੰ, ਤੁਹਾਡੇ ਬੱਚਿਆਂ ਨੂੰ ਨੁਕਸਾਨ ਪਹੁੰਚਾ ਸਕਦੇ ਆ ਨਾ, ਉਹ ਤੁਹਾਡੇ ਖਾਸ ਕਰ ਜਾਣਕਾਰ ਹੁੰਦੇ ਨੇ, ਤੁਹਾਡੇ ਰਿਲੇਟਿਵ ਹੁੰਦੇ ਨੇ, ਤੁਹਾਡੇ ਕੋਈ ਖੁੰਦਕ ਵਾਲੇ ਹੁੰਦੇ ਨੇ। ਪਰ ਮੈਨੂੰ ਇੰਨਾ ਲੱਗਦਾ ਵੀ ਕਦੇ ਵੀ ਪਿੱਠ ਤੇ ਵਾਰ ਕੋਈ ਅਣਜਾਣ ਬੰਦਾ ਕਦੇ ਨਹੀਂ ਕਰਦਾ ਤੁਹਾਡਾ। ਹਮੇਸ਼ਾ ਉਹ ਮਤਲਬ ਕਿਤੇ ਨਾ ਕਿਤੇ ਨਾ ਤੁਹਾਡੀਆਂ ਤਾਰਾਂ ਉਸ ਬੰਦੇ ਨਾਲ ਜੁੜੀਆਂ ਹੁੰਦੀਆਂ, ਜਿਹੜਾ ਕੋਈ ਗੁਨਾਹ ਕਰਦਾ, ਜਿਹੜਾ ਤੁਹਾਡੇ ਘਰੇ ਵੜ ਕੇ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ। ਸੋ ਬੰਦੇ ਪਰਖਣੇ ਅੱਜ ਕੱਲ੍ਹ ਓਨੇ ਹੀ ਜ਼ਰੂਰੀ ਆ ਜਿੰਨਾ ਕਿ ਆਪਾਂ ਨੂੰ ਬਾਹਰ ਨਿਕਲ ਕੇ ਆਪਣੇ ਇੱਕ ਲੈਵਲ ਨੂੰ ਮੇਨਟੇਨ ਕਰਨਾ ਜ਼ਰੂਰੀ ਆ। ਸੋ ਬੀ ਸੇਫ, ਅਵੇਅਰ ਰਿਹਾ ਕਰੋ ਇਹੋ ਜਿਹੇ ਹੈਵਾਨਾਂ ਤੋਂ, ਖਾਸ ਕਰਕੇ ਜੋ ਆਪਣੇ ਆਸ-ਪਾਸ ਆਪਣੇ 'ਚ ਹੀ ਲੁਕੇ ਹੋਏ ਨੇ। ਤਾਂ ਇੰਨੀ ਕੁ ਮੇਰੀ ਰਿਕੁਐਸਟ ਹੈ ਜੀ।